ਹਾਂਜੀ, ਮੇਰਾ ਨਾਂ ਨਵਨੀਤ ਕੌਰ ਹੈ।
ਊਸ਼ਾ ਰਾਣੀ ਜੀ ਕੀ ਲੱਗਦੇ ਸੀ ਤੁਹਾਡੇ?
ਮੇਰੇ ਮਦਰ ਸੀਗੇ ਐਸ ਡੀ ਐਮ ਆਫਿਸ 'ਚੋਂ ਸੁਪਰਡੈਂਟ ਗ੍ਰੇਡ ਟੂ ਦੇ ਅਹੁਦੇ 'ਤੇ ਸੀਗੇ। ਅਤੇ
ਅੱਜ ਉਹਨਾਂ ਦੀ ਯਾਦ ਤਾਂ ਬਹੁਤ ਆਉਂਦੀ ਹੋਣੀ ਹੈ, ਪਰ ਸਾਨੂੰ ਇਹ ਲੱਗਦਾ ਵੀ ਉਹ ਇੱਥੇ ਹੀ ਨਜ਼ਰ ਆਉਂਦੇ ਹੈਗੇ ਆ, ਤੁਹਾਨੂੰ ਵੀ ਲੱਗਦਾ ਹੈ?
ਹਾਂਜੀ, ਨਹੀਂ, ਮਾਂ ਬਾਪ ਤਾਂ ਤੁਹਾਨੂੰ ਪਤਾ ਹੀ ਹੈ ਕਿ ਮਤਲਬ ਸਾਨੂੰ ਇਹੋ ਜਿਹਾ ਵਿਛੋੜਾ ਦੇ ਕੇ ਗਏ ਆ ਵੀ ਮਤਲਬ ਕਦੇ ਅਸੀਂ ਉਹ ਚੀਜ਼ਾਂ ਨਾ ਤਾਂ ਅਸੀਂ ਕਦੇ ਦਿਲ ਦਿਮਾਗ 'ਚੋਂ ਵੀ ਨਹੀਂ ਮਤਲਬ ਨਿਕਲ ਸਕਦੀਆਂ। ਅੱਜ ਸਾਨੂੰ ਐਂ ਵੀ ਸਾਡੇ ਵਿਚਕਾਰ ਹੁੰਦੇ ਤਾਂ ਮਤਲਬ ਬਹੁਤ ਅੱਛਾ ਲੱਗਦਾ। ਮੇਰਾ ਭਤੀਜਾ ਜਿਹਦਾ ਗੁਰਪਾਸਮੀਤ, ਜਿਹਦੀ ਅੱਜ ਅਸੀਂ ਲੋਹੜੀ ਵਾਸਤੇ ਇੱਕ ਯਾਦਗਾਰੀ ਕੈਂਪ ਲਗਾਇਆ, ਬਲੱਡ ਆਪਣਾ ਬਲੱਡ ਚੈੱਕ ਕਰਾਉਣ ਦਾ ਜਾਂ ਫਿਰ ਆਪਣਾ ਸ਼ੂਗਰ ਟੈਸਟ ਕਰਵਾਉਣ ਦਾ ਆਪਾਂ ਕੈਂਪ ਲਾਇਆ, ਫਰੀ ਆਫ ਕੋਸਟ ਇਹ ਆਪਾਂ ਕੈਂਪ ਲਗਾਇਆ ਇੱਥੇ। ਅਤੇ ਇਹ ਕੈਂਪ ਦੇ ਵਿੱਚ ਕੋਈ ਵੀ ਆ ਸਕਦਾ। ਇਹ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ ਇਹ ਜਿਹੜਾ ਕੈਂਪ ਅਸੀਂ ਲਗਾਇਆ, ਕਿਉਂਕਿ ਉਹ ਮਾਨਵਤਾ ਭਲਾਈ ਦੇ ਕੰਮ ਸੀਗੇ ਜਿਹੜੇ ਪਹਿਲ ਦੇ ਆਧਾਰ 'ਤੇ ਕਰਦੇ ਸੀਗੇ। ਉਹ ਆਪਦੀ ਡਿਊਟੀ 'ਤੇ ਬੈਠੇ ਵੀ ਕੋਈ ਆ ਜਾਂਦਾ ਸੀ ਤਾਂ ਉਹਨੂੰ ਚਾਹ ਪਾਣੀ ਤੋਂ ਬਿਨਾਂ ਜਾਣ ਨਹੀਂ ਦਿੰਦੇ ਸੀ। ਅਤੇ ਉਹਨਾਂ ਦੇ ਮਤਲਬ ਉਹਨਾਂ ਦੇ ਅਸੀਂ ਅਸੂਲਾਂ 'ਤੇ ਹੀ ਚੱਲਦੇ ਹੋਏ ਇਹ ਸਾਰਾ ਕੰਮ ਅੱਜ ਇੱਥੇ ਜੋ ਵੀ ਪ੍ਰੋਗਰਾਮ ਕੀਤਾ, ਨਾਲ ਅਸੀਂ ਕੋਈ ਵੀ ਆ ਸਕਦਾ ਇਸ ਕੈਂਪ ਦੇ ਵਿੱਚ, ਕੋਈ ਇਹ ਨਹੀਂ ਕਿ ਮਤਲਬ ਕਿ ਕੋਈ ਗਲੀ ਗੁਆਂਢੀ ਹੈ ਜਾਂ ਹੋਰ ਕੋਈ ਵੀ, ਮਤਲਬ ਆਪਣੇ ਕੈਂਪ ਦੇ ਵਿੱਚ ਖੁੱਲ੍ਹਾ ਸੱਦਾ ਸੀ ਸਭ ਨੂੰ, ਆ ਸਕਦੇ ਸੀਗੇ ਜੀ।
ਚਲੋ, ਅਸੀਂ ਵੀ ਚਾਹੁੰਦੇ ਹਾਂ ਜੀ ਇਸੇ ਤਰ੍ਹਾਂ ਉਹਨਾਂ ਦਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਿਆ ਰਹੇ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਅਰਸ਼ਦੀਪ ਜੀ, ਕੀ ਕੰਮ ਕੀ ਕਰਦੇ ਤੁਸੀਂ?
ਮੈਂ ਆਡਿਟ ਇੰਸਪੈਕਟਰ ਕੋਆਪਰੇਟਿਵ ਸੁਸਾਇਟੀ ਦੇ ਅਹੁਦੇ 'ਤੇ ਕੰਮ ਕਰਦਾ ਜੀ। ਡਿਊਟੀ ਮੇਰੀ ਇੱਥੇ ਹੀ ਮੋਗੇ।
ਸ਼੍ਰੀਮਤੀ ਊਸ਼ਾ ਰਾਣੀ ਜੀ ਦੇ ਨਾਲ ਤੁਹਾਡਾ ਜੋ,
ਮੇਰੇ ਮਦਰ ਇਨ ਲਾ ਸੀਗੇ ਜੀ ਅਤੇ ਬਹੁਤ ਵਧੀਆ ਔ ਅਹੁਦੇ 'ਤੇ ਸੀਗੇ, ਸੁਪਰਡੈਂਟ ਐਸ ਡੀ ਐਮ ਦਫ਼ਤਰ ਮੋਗਾ ਦੇ ਵਿੱਚ ਸੀਗੇ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀਗੇ ਅਤੇ ਮੈਂ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਅੱਜ ਬਲੱਡ ਟੈਸਟ ਅਤੇ ਸ਼ੂਗਰ ਟੈਸਟ ਦਾ ਕੈਂਪ ਲਾਇਆ ਅਤੇ ਨਾਲ ਹੀ ਉਹਨਾਂ ਦੇ ਯਾਦ ਦੇ ਵਿੱਚ ਅਸੀਂ ਸਾਰੇ ਪ੍ਰੋਗਰਾਮ ਕੀਤਾ ਚਾਹ ਪਕੌੜਿਆਂ ਦਾ।
ਤੁਹਾਨੂੰ ਨਹੀਂ ਲੱਗਦਾ ਵੀ ਉਹ ਅੱਜ ਇੱਥੇ ਮੌਜੂਦ ਹੈਗੇ ਆ?
ਹਾਂਜੀ ਹਾਂਜੀ ਉਹਨਾਂ ਦੀ ਜੋ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸਾਰਿਆਂ ਨਾਲ ਇੰਨਾ ਪ੍ਰੇਮ ਰੱਖਿਆ, ਉਹਨਾਂ ਦੇ ਅੱਜ ਸਾਨੂੰ ਮਹਿਸੂਸ ਹੁੰਦਾ ਜੋ ਲੋਕ ਸਾਡੇ ਕੋਲ ਆਏ ਇੱਥੇ ਕੈਂਪ ਦੇ ਵਿੱਚ ਆਪਣਾ, ਅਤੇ ਉਹਨਾਂ ਨਾਲ ਇਹ ਲੱਗਦਾ ਕਿ ਹਾਂ, ਉਹ ਸਾਡੇ ਵਿੱਚ ਮੌਜੂਦ ਹੀ ਨੇ।
ਚਲੋ, ਅਸੀਂ ਵੀ ਚਾਹੁੰਦੇ ਹਾਂ ਜੀ ਲੋਕ ਭਲਾਈ, ਕਿਉਂਕਿ ਇੱਕ ਨਵੀਂ ਤੁਸੀਂ ਪਿਰਤ ਤੋਰੀ ਹੈਗੀ ਹੈ।
ਹਾਂਜੀ।
ਯਾਦ ਤੇ ਕਰਨਾ ਹਰ ਇੱਕ ਇਨਸਾਨ ਦਾ ਫਰਜ਼ ਹੁੰਦਾ, ਪਰ ਜਦੋਂ ਕਿਸੇ ਮਾਨਵਤਾ ਭਲਾਈ ਕਾਰਜ ਕਰਕੇ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ ਤਾਂ ਉਹਨਾਂ ਦੀ ਯਾਦ ਜਿਹੜੀ ਹੈਗੀ ਆ ਹੋਰ ਵੀ ਵਧੀਆ ਹੋ ਜਾਂਦੀ ਹੈ।
ਹਾਂਜੀ ਹਾਂਜੀ ਉਹਨਾਂ ਨੇ ਆਪ ਉਹਨਾਂ ਨੇ ਆਪਣੇ ਜੀਵਨ 'ਚ ਬਹੁਤ ਭਲਾਈ ਦੇ ਕੰਮ ਕੀਤੇ, ਮਤਲਬ ਜਿਹੜੇ ਅਹੁਦੇ 'ਤੇ ਸੀਗੇ ਉਹ ਅਹੁਦੇ ਤੋਂ ਬਹੁਤ ਵਧੀਆ ਡਿਊਟੀ ਕਰਕੇ ਲੋਕਾਂ ਦੇ ਭਲੇ ਦੇ ਕੰਮ ਕੀਤੇ ਅਤੇ ਉਸ ਤੋਂ ਬਾਅਦ ਆਫ ਡਿਊਟੀ ਵੀ ਜਾ ਕੇ ਉਹਨਾਂ ਨੇ ਸੇਵਾ ਕੀਤੀ, ਆਪਣੇ ਨਾਮ ਚਰਚਾ ਦੇ ਵਿੱਚ ਸ ਸ਼ਬਦ ਬਾਣੀ ਦੀ ਸੇਵਾ ਕੀਤੀ ਅਤੇ ਆਪਣੇ ਆਪਣੇ ਹੋਰ ਵੀ ਬਲੱਡ ਕੈਂਪ ਵੀ ਜਾਂਦੇ ਰਹੇ, ਬਹੁਤ ਲੋਕਾਂ ਦੀ ਸਹਾਇਤਾ ਵੀ ਕੀਤੀ ਉਹਨਾਂ ਨੇ।
ਇਸੇ ਤਰ੍ਹਾਂ ਉਹਨਾਂ ਦਾ।
ਅਤੇ ਉਹੀ ਉਹਨਾਂ ਦੇ ਇੱਕ ਜਿਹੜਾ ਆਪਣਾ ਇੱਕ ਖੁਸ਼ ਚਿਹਰਾ ਸੀਗਾ ਜੋ ਹੱਸ ਕੇ ਮਿਲਦੇ ਸੀ ਹਰੇਕ ਨੂੰ, ਉਹਨਾਂ ਦੀ ਯਾਦ ਦਿਲ 'ਚ ਰਹਿੰਦੀ ਕਿ ਹਾਂ ਯਾਰ, ਉਹ ਇੰਨੇ ਵਧੀਆ ਨੇਚਰ ਦੇ ਬੰਦੇ ਸੀਗੇ।
ਅਤੇ ਹੁਣ ਉਹਨਾਂ ਦੀ ਯਾਦ 'ਚ ਜਿਹੜਾ ਅੱਜ ਕੈਂਪ ਲਾਇਆ, ਇੱਕ ਬਹੁਤ ਅੱਛੀ ਖੁਸ਼ੀ ਵੀ ਹੋਈ ਉਹਨਾਂ ਨੂੰ, ਆਤਮਾ ਨੂੰ ਸ਼ਾਂਤੀ ਮਿਲੀ ਹੋਊਗੀ ਕਿ ਹਾਂ ਵੀ ਚਲੋ ਮੇਰੇ ਨਾਲ ਰਹੇ ਲੋਕ ਜਿਹੜੇ ਮੇਰੇ ਤੋਂ ਸਿੱਖਿਆ ਲਿੱਤੀ ਜਿਨ੍ਹਾਂ ਨੇ, ਅਤੇ ਉਹ ਅਗਾਂਹ ਆਪਣਾ ਵਧੀਆ ਇੱਕ ਪੋਜ਼ੀਟਿਵ ਚੀਜ਼ਾਂ ਕਰ ਰਹੇ ਨੇ, ਲੋਕਾਂ ਦੀ ਭਲਾਈ ਕਰ ਰਹੇ ਨੇ। ਹਾਂਜੀ, ਠੀਕ ਹੈ, ਓਕੇ, thank you ਜੀ।
ਠੀਕ ਹੈ ਜੀ, ਠੀਕ, ਧੰਨਵਾਦ। ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਕਿਰਨ ਇੰਸਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਜੀ ਨਾਭਾ ਦੇ ਰਹਿਣ ਵਾਲੇ ਹਾਂ।
ਨਾਭੇ ਦਾ ਤੇ ਮੋਗੇ ਦਾ ਕਿਵੇਂ ਮਿਲਾਪ ਹੋਇਆ ਫਿਰ ਤੁਹਾਡਾ?
ਮੈਂ ਜੀ ਜੋ ਊਸ਼ਾ ਇੰਸਾ ਸੀਗੇ ਜੀ, ਉਹਨਾਂ ਦੀ ਬੇਟੀ ਦੀ ਮਦਰ ਇਨ ਲਾਅ ਹਾਂ ਜੀ ਮੈਂ।
ਠੀਕ ਹੈ।
ਉਹਨਾਂ ਦੀ ਬੇਟੀ ਦੀ ਸ਼ਾਦੀ ਨਾਭਾ ਵਿਖੇ ਹੋਈ ਹੈ। ਉਹਨਾਂ ਦੀ mother in law as a ਮਤਲਬ ਕਿ ਇੱਥੇ ਆਏ ਹਾਂ ਅਸੀਂ। ਜੋ ਵੀ ਉਹਨਾਂ ਦੇ ਮਤਲਬ ਕਿ ਦੀਦੀ ਨੇ ਵੀ ਜੋ ਵੀ ਇਹ ਅੱਜ ਦੀ ਯਾ ਉਹਨਾਂ ਦੀ ਯਾਦ 'ਚ ਕੀਤਾ ਗਿਆ, ਮੈਂ ਕਹਿੰਦੀ ਇਹ ਗੁਰੂ ਦੀ ਬਹੁਤ ਵੱਡੀ ਸ਼ਿਕਸ਼ਾ ਹੈ ਕਿ ਅੱਜ ਵੀ ਉਹਨਾਂ ਨੂੰ ਜਿੰਦਾ ਰੱਖਿਆ ਜਾ ਰਿਹਾ ਹੈ।
ਤੁਹਾਡਾ ਜਿਹੜਾ ਹੈਗਾ ਮਤਲਬ ਮੇਰੇ ਖਿਆਲ 'ਚ ਥੋੜ੍ਹਾ ਜਿਹਾ ਟਾਈਮ ਹੀ ਉਹਨਾਂ ਦੇ ਨਾਲ ਜਿਹੜਾ ਹੈਗਾ ਉਹ ਰਿਹਾ ਹੈ, ਤੇ ਕਿਸ ਤਰ੍ਹਾਂ ਦਾ ਤ- ਉਹਨਾਂ ਦਾ ਸੁਭਾਅ ਸੀ?
ਹਾਂਜੀ, ਮੇਰਾ ਬਹੁਤ ਅੱਛਾ ਸੁਭਾਅ ਸੀ ਜੀ, ਬਹੁਤ ਪਿਆਰ ਨਾਲ ਰਹਿਣ ਵਾਲੇ ਸੀਗੇ, ਪਰ ਇਹ ਨਹੀਂ ਸੀ ਪਤਾ ਕਿ ਇੰਨੀ ਛੇਤੀ ਸਾਨੂੰ ਵਿਛੋੜਾ ਦੇ ਜਾਣਗੇ ਜੀ।
ਇਹ ਕਿਸੇ ਨੂੰ ਵੀ ਨਹੀਂ ਪਤਾ ਸੀਗਾ, ਪਰ ਅੱਜ ਸਾਨੂੰ ਇਹ ਲੱਗਦਾ ਵੀ ਉਹ ਹਮੇਸ਼ਾ ਸਾਡੇ ਕੋਲੇ ਸੀ, ਹਮੇਸ਼ਾ ਹੈ ਤੇ ਹਮੇਸ਼ਾ ਹੀ ਰਹਿਣਗੇ।
ਹਾਂਜੀ, ਬਿਲਕੁਲ ਇਸ ਇਸ ਤਰ੍ਹਾਂ ਹੀ ਰਹਿਣਗੇ। ਬਾਕੀ ਜੋ ਉਹਨਾਂ ਦੇ ਜੋ ਆਪਣੀ ਲੜ ਲੜਕੀ ਇਹਨਾਂ ਦੀ ਜੋ ਆਪਣੇ ਘਰ ਆਈ ਹੈ, ਮੈਂ ਉਹਨਾਂ ਦੇ ਸੰਸਕਾਰ ਦੇਖਦੀ ਹਾਂ ਔਰ ਵੀਰ ਜੀਆਂ ਨੇ ਜੋ ਵੀ ਉਹਨਾਂ ਦੇ ਯਾਦ ਦੇ ਵਿੱਚ ਇਹ ਕੈਂਪ ਲਗਾਇਆ, ਮੈਂ ਇਹਨਾਂ ਦੀ ਬਹੁਤ ਜ਼ਿਆਦਾ ਤਾਰੀਫ ਕਰਦੀ ਹਾਂ। ਔਰ ਗੁਰੂ ਦੀ ਇੱਕ ਅੱਛੀ ਸ਼ਿਕਸ਼ਾ ਦੇ ਅਨੁਸਾਰ ਚੱਲਦੇ ਹੋਏ ਜੋ ਵੀ ਇਹਨਾਂ ਨੇ ਮਤਲਬ ਕਿ ਸਿਮਰਨ ਹਾਲ ਕੀ ਬਣਾਇਆ, ਜੋ ਵੀ ਇੱਕ ਸਿਮਰਨ ਪੁਆਇੰਟ ਰੱਖਿਆ ਇਹਨਾਂ ਨੇ, ਸੁੱਖ ਨਿਵਾਸ ਦਾ ਨਾਂ ਦਿੱਤਾ, ਇਹ ਇਹਨਾਂ ਦੀ ਬਹੁਤ ਵੱਡੀ ਯੋਗਦਾਨ ਹੈ ਇਸ ਚੀਜ਼ ਦੇ ਵਿੱਚ, ਕਿਉਂਕਿ ਇਹ ਗੁਰੂ ਤੋਂ ਬਗੈਰ ਇਹ ਸ਼ਿਕਸ਼ਾ ਸ਼ਾਇਦ ਨਹੀਂ ਆ ਸਕਦੀ ਸੀ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇਸ ਪਰਿਵਾਰ ਦੇ ਨਾਲ ਜੁੜੀ ਹਾਂ ਜੀ, ਔਰ ਇਸ ਪਰਿਵਾਰ ਦੇ ਵਿੱਚ ਜੋ ਅਸੀਂ ਦੇਖਿਆ ਬਹੁਤ ਅੱਛਾ ਹੈ। ਜੋ ਵੀਰ ਜੀਆਂ ਦਾ ਸੁਭਾਅ ਹੈ, ਜੋ ਦੀਦੀ ਦਾ ਸੁਭਾਅ ਰਿਹਾ, ਮੈਨੂੰ ਬਹੁਤ ਅੱਛਾ ਲੱਗਿਆ ਜੀ। ਮੈਂ ਬਹੁਤ ਖੁਸ਼ ਹਾਂ। ਪਰ ਅੱਜ ਜੇ ਦੀਦੀ ਵਿੱਚ ਹੁੰਦੇ, ਉਹਨਾਂ ਦੇ ਪੋਤੇ ਦੀ ਲੋਹੜੀ ਮਨਾਈ ਗਈ ਹੈ, ਜਲ ਬਣਾ ਕੇ ਜੋ ਵੀ ਆਪਾਂ ਨੇ ਕੈਂਪ ਲਗਾਇਆ, ਅੱਜ ਸ਼ਾਇਦ ਉਹ ਵਿੱਚ ਹੈ ਸਾਡੇ, ਪਰ ਸਾਨੂੰ ਦਿਖ ਨਹੀਂ ਰਹੇ। ਪਰ ਮੈਂ ਅੱਜ ਮਹਿਸੂਸ ਕਰਦੀ ਹਾਂ ਕਿ ਉਹ ਸਾਡੇ ਵਿੱਚ ਹੀ ਹੈ।
ਠੀਕ ਹੈ ਜੀ, ਚਲੋ ਅਸੀਂ ਵੀ ਚਾਹੁੰਦੇ ਹਾਂ ਜੀ ਪਰਮਾਤਮਾ ਤੁਹਾਡਾ ਰਿਸ਼ਤਾ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਨਾ ਪਿਆਰ ਸਤਿਕਾਰ ਬਣਾਈ ਰੱਖੇ।
ਹਾਂਜੀ
ਬਹੁਤ ਬਹੁਤ ਧੰਨਵਾਦ।
ਹਾਂਜੀ ਬਾਕੀ ਬੰਦੇ ਦੀ ਕਮੀ ਪੂਰੀ ਨਹੀਂ ਹੋ ਸਕਦੀ, ਚਾਹੇ ਆਪਾਂ ਕੀ ਵੀ ਕੁਛ ਕਰ ਲਈਏ। ਜਿੰਨਾ ਚਿਰ ਆਪਾਂ ਨੂੰ ਅੱਖਾਂ ਦੇ ਅੱਗੇ ਨਜ਼ਰ ਆਉਂਦਾ ਤਾਂ ਉਸਦਾ ਗੱਲ ਵੱਖਰੀ ਹੁੰਦੀ ਹੈ। ਪਰ ਲੇਕਿਨ ਜੋ ਵੀ ਅੱਜ ਜੋ ਹੋ ਰਿਹਾ, ਮੈਂ ਕਹਤੀ ਇਸ ਤੋਂ ਸ਼ਿਕਸ਼ਾ ਲੈਣੀ ਚਾਹੀਦੀ ਹੈ ਕਿ ਜਦੋਂ ਵੀ ਆਪਾਂ ਨੂੰ ਕੁਛ ਪਰਮਾਤਮਾ ਆਪਾਂ ਨੂੰ ਅੱਗੇ ਵਧਾਉਂਦਾ, ਕੁਛ ਐਸਾ ਕੁਛ ਰੱਖਦੇ ਰੱਖੀਏ ਕਿ ਆਪਾਂ ਜਿਵੇਂ ਸਿਮਰਨ ਹਾਲ ਵੀ ਵੀਰ ਜੀਆਂ ਨੇ ਦੱਸਿਆ ਕਿ ਕੋਈ ਵੀ ਰਾਹੀ ਭੁੱਲਿਆ ਭਟਕਾ ਇੱਥੇ ਰਹਿ ਸਕਦਾ, ਅਤੇ ਇਸ ਦੇ ਆਪਾਂ ਨੂੰ ਵੀ ਸ਼ਿਕਸ਼ਾ ਮਿਲਦੀ ਕਿ ਅਸੀਂ ਵੀ ਇਸ ਚੀਜ਼ ਦੇ ਅੱਗੇ ਜਾ ਕੇ ਹੋਰ ਯੋਗਦਾਨ ਪਾਈਏ। ਹਾਂਜੀ, ਓਕੇ ਜੀ, ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਗਗਨਦੀਪ ਸਿੰਘ ਹੈ ਜੀ ਅਤੇ ਮੈਂ ਨਾਭੇ ਤੋਂ ਹਾਂ।
ਗਗਨਦੀਪ ਜੀ, ਅ, ਹਾਂਜੀ, ਕੀ ਤੁਹਾਡੀ ਇੱਥੇ ਅ, ਹੈ ਸਾਂਝ ਇੱਥੇ ਮੋਗੇ ਦੇ ਨਾਲ?
ਹਾਂਜੀ, ਮੇਰੇ ਆਪਣਾ ਮੇਰੇ ਮਾਸੀ ਜੀ ਸੀਗੇ ਜੀ ਇਹ, ਅਤੇ ਮਤਲਬ ਮੈਂ ਵੀ ਜਿਵੇਂ ਮੰਮੀ ਨੇ ਦੱਸਿਆ ਵੀ ਬਹੁਤ ਘੱਟ ਟਾਈਮ ਅਸੀਂ ਰਿਲੇਸ਼ਨ ਮਤਲਬ ਮੈਰਿਜ ਹੋਈ ਬ੍ਰਦਰ ਦੀ, ਉਹ ਤੋਂ ਬਾਅਦ ਬਹੁਤ ਜਲਦੀ ਹੀ ਇਹ ਚੀਜ਼ ਇੰਸੀਡੈਂਸ ਘਟਨਾ ਜਿਹੜੀ ਵਾਪਰੀ ਆ। ਅਤੇ ਮੈਨੂੰ ਲੱਗਦਾ ਕਿ ਹੁਣ ਇਹ ਆਪਣਾ ਕੈਂਪ ਵਗੈਰਾ ਲਗਾਇਆ ਜਾ ਰਿਹਾ ਉਹਨਾਂ ਦੀ ਯਾਦ ਦੇ ਵਿੱਚ। ਮੈਨੂੰ ਲੱਗਦਾ ਹਰੇਕ ਨੂੰ ਹੀ ਇੱਦਾਂ ਦੀ ਚੀਜ਼ ਕਰਨੀ ਚਾਹੀਦੀ ਹੈ ਤਾਂ ਕਿ ਬੰਦਾ ਆਪਣੇ ਦਿਲਾਂ ਦੇ ਵਿੱਚ ਜਿੰਦਾ ਰਹੇ। ਅਤੇ ਮੈਂ ਉਮੀਦ ਕਰਦਾ ਕਿ ਅੱਗੇ ਦੀ ਅੱਗੇ ਵੀ ਹੋਰ ਜਿਵੇਂ ਮਾਸੀ ਜੀ ਸੇਵਾ ਸਿਮਰਨ ਦੇ ਵਿੱਚ ਅੱਗੇ ਸੀਗੇ, ਇੱਦਾਂ ਹੀ ਆਪਾਂ ਸਾਰੇ ਲੋਕਾਂ ਨੂੰ ਉਹਨਾਂ ਦੀ ਜਿਹੜੀਆਂ ਗੱਲਾਂ ਸੀ ਉਹਨਾਂ ਨੂੰ ਫੋਲੋ ਕਰਦੇ ਰਹੀਏ ਅਤੇ ਸਾਰੇ ਇਹ ਕੰਮ ਦੇ ਵਿੱਚ ਪਰਮਾਰਥੀ ਜਾਂ ਸੇਵਾ ਸਿਮਰਨ ਦੇ ਵਿੱਚ ਅੱਗੇ ਵਧੀਏ।
ਠੀਕ ਹੈ ਜੀ, ਧੰਨਵਾਦ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਜੀ, ਅਸੀਂ ਅੱਜ ਇੱਕ ਅ, ਜੁਝਾਰ ਨਗਰ ਦੇ ਵਿੱਚ ਵੱਖਰੀ ਚੀਜ਼ ਦੇਖੀ ਆ। ਲੋਕ ਜਿਹੜਾ ਹੈਗਾ ਆਪਣਿਆਂ ਨੂੰ ਯਾਦ ਕਰਦੇ ਆ ਕਿਸੇ ਹੋਰ ਤਰੀਕੇ ਦੇ ਨਾਲ, ਪਰ ਅੱਜ ਤੁਸੀਂ ਯਾਦ ਕੀਤਾ ਸ਼੍ਰੀਮਤੀ ਊਸ਼ਾ ਰਾਣੀ ਸੁਪਰਡੈਂਟ ਗ੍ਰੇਡ ਵਨ, ਜੋ ਕਿ ਪਿਛਲੇ ਦਿਨੀ ਸਾਨੂੰ ਜਿਹੜਾ ਹੈਗਾ ਕੁਝ ਸਾਲਾਂ ਤੋਂ ਹਜੇ ਉਹਨਾਂ ਨੂੰ ਅਸੀਂ ਦਿਲ ਦੇ ਵਿੱਚੋਂ ਭੁਲਾਇਆ ਨਹੀਂ ਔਰ ਨਾ ਹੀ ਭੁਲਾ ਸਕਦੇ ਹਾਂ। ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਤੇ ਉਹਨਾਂ ਦੇ ਪੋਤੇ ਦੀ ਲੋਹੜੀ ਦੇ ਸੰਬੰਧ ਦੇ ਵਿੱਚ ਜੋ ਅੱਜ ਦਾ ਪ੍ਰੋਗਰਾਮ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ।
ਵੇਖੋ ਜੀ, ਉਹ ਡਿਊਟੀ ਕਰਦੇ ਸੀ। ਉਹਨਾਂ ਨੇ ਜੋ ਵੀ ਆਪਣੀ ਡਿ- ਡਿਊਟੀ ਦੌਰਾਨ ਜੋ ਵੀ ਆਪਦਾ ਪੈਸਾ ਆਪਦੀ ਤਨਖਾਹ ਦੇ ਵਿੱਚੋਂ ਜਮ੍ਹਾਂ ਕਰਾਇਆ, ਉਹਦੇ ਵਾਸਤੇ ਅਸੀਂ ਇੱਕ ਪਲਾਟ ਲੈ ਕੇ ਉਹਦੇ 'ਤੇ ਇੱਕ ਬਿਲਡਿੰਗ ਉਸਾਰੀ ਹੈ। ਉਹਦੇ 'ਤੇ ਦੋ ਰੂਮ ਬਣਾਏ ਆ, ਜਿਹਦੇ ਵਿੱਚ ਕੋਈ ਪਾਠ ਕਰ ਸਕਦਾ, ਸਿਮਰਨ ਕਰ ਸਕਦਾ। ਅਤੇ ਨਾਲ ਹੀ ਮਾਲਕ ਨੇ ਦਿਮਾਗ ਦੇ ਵਿੱਚ ਇਹ ਦਿੱਤਾ ਵੀ ਕਿਉਂ ਨਾ ਕੋਈ ਅਜਿਹਾ ਕੰਮ ਕੀਤਾ ਜਾਵੇ ਜਿਹੜਾ ਵੱਖਰਾ ਹੀ ਹੋਵੇ। ਇਸ ਕਰਕੇ ਅਸੀਂ ਸੋਚਿਆ ਵੀ ਬਹੁਤ ਸਾਰੇ ਲੋਕ ਆ ਆਪਣਾ ਸ਼ੂਗਰ ਟੈਸਟ ਨਹੀਂ ਕਰਾਉਂਦੇ ਅਤੇ ਉਹਦਾ ਕਰਕੇ ਕਈ ਵਾਰੀ ਇੰਨਾ ਸ਼ੂਗਰ ਵੱਧ ਜਾਂਦਾ ਕਿ ਉਹ ਆਖਰੀ ਸਮਾਂ ਬਣ ਜਾਂਦਾ, ਵੀ ਕਿਉਂ ਨਾ ਅਜਿਹੀਆਂ ਜਿੰਦਾਂ ਨੂੰ ਬਚਾਇਆ ਜਾਵੇ, ਉਹਨਾਂ ਦਾ ਸ਼ੂਗਰ ਲੈਵਲ ਚੈੱਕ ਕਰਾਇਆ ਜਾਵੇ। ਅਤੇ ਬਾਕੀ ਬਲੱਡ ਜਿਹੜਾ ਟੈਸਟ ਹੈ ਵੀ ਗਰੁੱਪ ਕਿਹੜਾ, ਕਿਉਂਕਿ ਜਦੋਂ ਖੂਨ ਦੇਣਾ ਅਤੇ ਖੂਨ ਲੈਣਾ ਹੁੰਦਾ ਉਦੋਂ ਉਹਦੀ ਬਹੁਤ ਜ਼ਰੂਰਤ ਹੁੰਦੀ ਆ, ਫਿਰ ਉੱਥੇ ਲਾਈਨਾਂ 'ਚ ਲੱਗਣਾ ਪੈਂਦਾ, ਡਾਕਟਰਾਂ ਕੋਲ ਜਾਣਾ ਪੈਂਦਾ। ਸੋ ਇਸ ਕਰਕੇ ਉਹ ਸੁਵਿਧਾ ਉਹਨਾਂ ਜਿਹੜੇ ਨਹੀਂ ਚੈੱਕ ਕਰਾਉਂਦੇ, ਆਪਣਾ ਬਲੱਡ ਚੈੱਕ ਨਹੀਂ ਕਰਾਉਂਦੇ ਜਾਂ ਆਪਣਾ ਸ਼ੂਗਰ ਟੈਸਟ ਨਹੀਂ ਕਰਾਉਂਦੇ, ਉਹਨਾਂ ਲਈ ਇਹ ਸੁਨਹਿਰੀ ਮੌਕਾ ਹੈ ਵੀ ਮੁਫਤ ਜਿਹੜਾ ਇਹ ਫ੍ਰੀ ਕੈਂਪ ਇਹ ਲਾਇਆ ਗਿਆ, ਨਾਲ ਚਾਹ ਪਾਣੀ ਦਾ ਪ੍ਰਬੰਧ ਆ, ਖਾਣ ਪੀਣ ਦਾ ਪ੍ਰਬੰਧ ਹੈ। ਸੋ ਇਹੀ ਹੈ ਵੀ ਵੱਧ ਤੋਂ ਵੱਧ ਲੋਕ ਆਉਣ।
ਜੋ ਇਹ ਜਗ੍ਹਾ ਹੈ ਜੀ, ਇਹਦਾ ਕੀ ਨਾਮ ਕੀ ਰੱਖਿਆ ਗਿਆ ਇਸ ਜਗ੍ਹਾ ਦਾ?
ਇਹ ਇੱਕ ਸਿਮਰਨ ਪੁਆਇੰਟ ਬਣਾਇਆ ਅਤੇ ਨਾਲ ਸੁੱਖ ਨਿਵਾਸ ਹੈ ਵੀ ਕੋਈ ਵੀ ਰਾਹੀ ਪੰਧੀ ਹੈ ਜਿਹੜਾ ਕੋਈ ਭੁੱਲਿਆ ਭਟਕਿਆ, ਉਹਨੂੰ ਕਿਤੇ ਰਹਿਣ ਨੂੰ ਜਗ੍ਹਾ ਨਹੀਂ ਮਿਲਦੀ ਅਤੇ ਉਹ ਇੱਥੇ ਰਿਹਾਇਸ਼ ਕਰ ਸਕਦਾ, ਉਹ ਆਪਣਾ ਰਾਤ ਕੱਟ ਸਕਦਾ ਅਤੇ ਨਾਲ ਖਾਣ ਪੀਣ ਦਾ, ਚਾਹ ਪਾਣੀ ਦਾ ਜਿਹੜਾ ਇੰਤਜ਼ਾਮ ਸਪੈਸ਼ਲੀ ਕੀਤਾ ਜਾਊਗਾ।
ਸ਼੍ਰੀਮਤੀ ਊਸ਼ਾ ਰਾਣੀ ਜੀ ਦਾ ਵੀ ਇਹੀ ਸੁਪਨਾ ਸੀਗਾ ਵੀ ਮੇਰੇ ਜਾਣ ਤੋਂ ਬਾਅਦ, ਜਾਂ ਉਹਨਾਂ ਨੇ ਜਿਉਂਦੇ ਜੀ ਵੀ ਬਹੁਤ ਸੇਵਾ, ਜਿਸ ਤਰ੍ਹਾਂ ਅਸੀਂ ਪਤਾ ਹੈ ਸਾਨੂੰ ਵੀ ਕੀਤੀ ਹੈ, ਕੀ ਉਹਨਾਂ ਦਾ ਉਹਨਾਂ ਦੇ ਦਿਲ ਦੀ ਕੀ ਤਮੰਨਾ ਸੀਗੀ?
ਉਹ ਮੇਰੇ ਤੋਂ ਵੱਧ ਕੇ ਮਤਲਬ ਵੀ ਕੋਈ ਵੀ ਪਰਮਾਰਥੀ ਕੰਮ ਕਰਨਾ, ਜਿਸ ਤਰ੍ਹਾਂ ਵੀ ਪਰਮਾਰਥੀ ਕੰਮ ਹੀ ਆ, ਸ਼ੂਗਰ ਟੈਸਟ ਕਰਾਉਣਾ, ਬਲੱਡ ਟੈਸਟ ਕਰਾ ਕੇ ਕਿਸੇ ਨੂੰ ਦੱਸਣਾ ਵੀ ਹਾਂ ਤੂੰ ਆਪਣਾ ਅੱਗੇ ਟਰੀਟਮੈਂਟ ਕੀ ਕਰਾਉਣਾ। ਸੋ ਉਹ ਮੇਰੇ ਨਾਲੋਂ ਵੀ ਵੱਧ ਕੇ ਇਹ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਸੀ ਅਤੇ ਮੈਨੂੰ ਵੀ ਮਾਲਕ ਨੇ ਇਹ ਅੰਦਰੋਂ ਖਿਆਲ ਦਿੱਤਾ ਵੀ ਉਹਦੇ ਕੰਮਾਂ ਨੂੰ ਜਿਹੜਾ ਅੱਗੇ ਵਧਾਇਆ ਜਾਵੇ।
ਅੱਜ ਅਸੀਂ ਦੇਖ ਰਹੇ ਹਾਂ ਜਿਸ ਤਰ੍ਹਾਂ ਇਹ ਜਿਹੜੇ ਜਗ੍ਹਾ ਬਣੀ ਹੈ, ਇੱਥੇ ਬਹੁਤ ਜ਼ਿਆਦਾ ਜਿਹੜਾ ਹੈਗਾ ਨਾ ਖਰਾਬ ਸੀਗੀ ਜਗ੍ਹਾ ਇਹ, ਆਂਢੀ ਗੁਆਂਢੀ ਵੀ ਪਰੇਸ਼ਾਨ ਸੀਗੇ, ਪਰ ਅੱਜ ਸਾਨੂੰ ਐਂ ਲੱਗਦਾ ਵੀ ਸ਼੍ਰੀਮਤੀ ਊਸ਼ਾ ਰਾਣੀ ਇੱਥੇ ਸਾਡੇ 'ਚ ਮੌਜੂਦ ਹੀ ਹੈ। ਉਹਨਾਂ ਦੀ ਚਾਹੇ ਅ, ਜਿਹੜੀ ਹੈਗੀ ਆ ਸਰੀਰਕ ਤੌਰ ਤੇ ਸਾਡੇ ਨਾਲ ਨਹੀਂ ਹੈ, ਪਰ ਆਤਮਿਕ ਤੌਰ ਤੇ ਜਿਹੜਾ ਹੈਗਾ ਉਹ ਸਾਨੂੰ ਇਹ ਲੱਗਦਾ ਕਿਉਂਕਿ ਸਾਰੇ ਜਣੇ ਮਾਨਵਤਾ ਭਲਾਈ ਕਾਰਜ ਕਰ ਰਹੇ ਆ, ਉਹਨਾਂ ਨੂੰ ਯਾਦ ਕਰ ਰਹੇ ਆ ਔਰ ਹਮੇਸ਼ਾ ਹੀ ਉਹ ਦਿਲਾਂ ਦੇ ਵਿੱਚ ਵਸਦੇ ਰਹਿਣਗੇ ਜੀ।
ਵੇਖੋ ਜੀ, ਗਲੀ ਗੁਆਂਢ ਦੇ ਵਿੱਚ ਉਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਜਿਵੇਂ ਕਹਿੰਦੇ ਵੀ ਆਉਣ ਜਾਣ ਸੀ, ਇੱਕ ਦੂਜੇ ਨਾਲ ਤਾਲਮੇਲ ਸੀ, ਬਹੁਤ ਬਣਦੀ ਸੀ। ਮੈਂ ਇਹ ਸਮਝਦਾ ਵੀ ਜਿੰਨਾ
ਡੈਡੀ।
ਹਾਂਜੀ,
ਉਹ ਹਮੇਸ਼ਾ ਸਾਡੇ ਦਿਲਾਂ 'ਚ ਵਸਦੇ ਰਹਿਣਗੇ। ਸਾਨੂੰ ਹੀ ਨਹੀਂ ਘਾਟਾ ਪਿਆ, ਪੂਰੇ ਆਂਢ ਗੁਆਂਢ ਗੁਆਂਢ ਨੂੰ, ਪੂਰੇ ਸਮਾਜ ਨੂੰ, ਦਫ਼ਤਰ ਦੇ ਵਿੱਚ ਜਿੱਥੇ ਉਹ ਸੁਪਰਡੈਂਟ ਲੱਗੇ ਹੋਏ ਸੀ ਉਹ ਵੀ ਇਹੀ ਮਹਿਸੂਸ ਕਰਦੇ ਵੀ ਸਾਨੂੰ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਜਿਹੜਾ ਉਹ ਅਸੀਂ ਕਦੇ ਵੀ ਨਹੀਂ ਭੁਲਾ ਸਕਦੇ।
ਠੀਕ ਹੈ ਜੀ, ਮਿਹਰਬਾਨੀ, ਧੰਨਵਾਦ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।